ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਏ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਏ। ਜੁਗੋ ਜੁਗ ਅਟਲ ਸਹਿਬੀ ਕਮਾਲ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸ਼ਾਮ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹਾਂ। ਆਓ ਫਤਿਹ ਨਾਲ ਆਪਾਂ ਸਾਂਝ ਪਾ ਲਈਏ, ਦੋਨੇ ਹੱਥ ਜੋੜ ਕਰ ਪ੍ਰੇਮ ਤੇ ਸਤਿਕਾਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਇਸ ਪਵਿੱਤਰ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ 54 ਨੰਬਰ ਸ਼ਲੋਕ ਵਿਚਾਰਨ ਦਾ ਯਤਨ ਕਰਨਾ ਹੈ।
ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਕੱਲ੍ਹ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਸੀ ਵੀ ਕਛੂ ਨਾ ਹੋਤ ਉਪਾਏ। ਸਾਹਿਬ ਜੀ ਕਹਿੰਦੇ ਜਦੋਂ ਮਨੁੱਖ ਗੁਰੂ ਦੇ ਚਰਨਾਂ 'ਚ ਆ ਕੇ ਜੁੜਦਾ ਹੈ, ਨਾਮ ਨਾਲ ਜੁੜਦਾ ਹੈ, ਫਿਰ ਅੰਦਰ ਬਲ ਪੈਦਾ ਹੋ ਜਾਂਦਾ ਹੈ, ਅੰਦਰ ਤਾਕਤ ਪੈਦਾ ਹੋ ਜਾਂਦੀ ਹੈ, ਆਤਮਿਕ ਜ਼ੋਰ ਪੈਦਾ ਹੋ ਜਾਂਦਾ ਹੈ। ਤੇ ਜਦੋਂ ਆਤਮਿਕ ਬਲ ਪੈਦਾ ਹੁੰਦਾ ਹੈ, ਫਿਰ ਸਾਹਿਬ ਕਹਿੰਦੇ ਬੰਧਨ ਛੁੱਟ ਜਾਂਦੇ ਨੇ, ਟੁੱਟ ਜਾਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਿਹੜੇ ਬੰਧਨ ਪਏ ਹੋਏ ਨੇ, ਇਹ ਸਾਰੇ ਟੁੱਟ ਜਾਂਦੇ ਨੇ। ਫਿਰ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸਭ ਕਿਛ ਹੋਤ ਉਪਾਏ, ਕਹਿੰਦੇ ਫਿਰ ਹਰ ਹੀਲਾ ਵਸੀਲਾ ਸਫਲ ਹੋ ਜਾਂਦਾ ਹੈ। ਪਰ ਪਹਿਲੀ ਸ਼ਰਤ ਕੀ ਹੈ? ਜਦੋਂ ਮਨੁੱਖ ਨਾਮ ਦੇ ਨਾਲ ਜੁੜਦਾ ਹੈ, ਗੁਰੂ ਦੀ ਬਾਣੀ ਨਾਲ ਜਦੋਂ ਜੁੜਦਾ ਹੈ, ਫਿਰ ਸਾਰੇ ਬੰਧਨ ਜਿਹੜੇ ਨੇ ਉਹ ਟੁੱਟ ਜਾਂਦੇ ਨੇ, ਜਿਹੜੇ ਮਨ ਨੂੰ ਪਏ ਹੋਏ ਨੇ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਹੇ ਨਾਨਕ ਆਖਦਾ ਹੈ ਵੀ ਸਭ ਕੁਝ ਤੇਰੇ ਹੱਥ ਵਿੱਚ ਹੈ, ਇਹ ਮਾਇਆ ਵੀ ਤੇਰੀ ਬਣਾਈ ਹੋਈ ਹੈ, ਇਹ ਵਿਕਾਰ ਵੀ ਤੇਰੇ ਬਣਾਏ ਹੋਏ ਨੇ, ਮਨੁੱਖ ਵੀ ਤੇਰੇ ਬਣਾਏ ਹੋਏ ਨੇ, ਤੇ ਤੂੰ ਹੀ ਇਹਨਾਂ ਦਾ ਮਦਦਗਾਰ ਬਣਦਾ ਹੈ। ਸਭ ਕਿਛ ਤੁਮਰੈ ਹੱਥ ਮੈਂ, ਸਭ ਕੁਝ ਉਹਦੇ ਹੱਥ ਵਿੱਚ ਹੈ, ਭਾਵ ਕਿ ਸਾਰੀ ਪਾਵਰ ਉਹਦੇ ਕੋਲ ਹੈ, ਪਰਮਾਤਮਾ ਦੇ ਕੋਲ, ਕੁਝ ਵੀ ਕਰ ਸਕਦਾ ਹੈ ਉਹ। ਤੁਮ ਹੀ ਹੋਤ ਸਹਾਇ, ਕੋਈ ਸਹਾਇ ਹੁੰਦਾ ਹੈ। ਸਮਝਿਓ, ਜਦੋਂ ਨਾਮ ਨਾਲ ਜੁੜ ਜਾਂਗੇ, ਆਪਾਂ ਕੱਲ੍ਹ ਬੇਨਤੀ ਕੀਤੀ, ਜਦੋਂ ਆਤਮਿਕ ਤਾਕਤ ਦੂਰ ਹੋ ਜੇ ਨਾ, ਆਤਮਿਕ ਤਾਕਤ ਖਤਮ ਹੋ ਜੇ, ਉਦੋਂ ਗੁਲਾਮੀ ਦੀਆਂ ਸੰਗਲਾਂ ਪੈ ਜਾਂਦੀਆਂ ਨੇ। ਜਦੋਂ ਤਾਕਤ ਖਤਮ ਹੋ ਜਾਵੇ ਤਾਂ ਸਾਹਿਬ ਜੀ ਕਹਿੰਦੇ ਉਦੋਂ ਗੁਲਾਮੀ ਦੀਆਂ ਸੰਗਲਾਂ ਪੈ ਜਾਂਦੀ। ਜਦੋਂ ਗੁਲਾਮੀ ਦੀ ਸੰਗਲਾਂ ਪੈ ਜੇ ਤੇ ਆਪਣੀ ਮਰਜ਼ੀ ਖਤਮ ਹੋ ਜਾਂਦੀ ਹੈ। ਆਪਣੀ ਮਰਜ਼ੀ ਨਾਲ ਮਨੁੱਖ ਫਿਰ ਜੀਵਨ ਨੂੰ ਨਹੀਂ ਜੀਉ ਸਕਦਾ ਕਦੇ ਵੀ। ਉਹ ਆਤਮਿਕ ਤੌਰ ਤੇ ਜੇ ਤਾਕਤ ਖਤਮ ਹੋ ਗਈ ਹੈ ਤਾਂ ਵਿਕਾਰਾਂ ਦੇ ਬੰਧਨ ਪੈ ਜਾਣਗੇ, ਤੇ ਫਿਰ ਮਨੁੱਖ ਆਪਣੀ ਮਰਜ਼ੀ ਨਾਲ ਜੀਵਨ ਨਹੀਂ ਜੀ ਸਕਦਾ। ਜਿਵੇਂ ਵਿਕਾਰ ਮਾਇਆ ਚਾਹੇਗੀ, ਉਸੇ ਤਰ੍ਹਾਂ ਮਨੁੱਖ ਜੀਵਨ ਬਸਰ ਕਰੇਗਾ।
ਮਾਟੀ ਕੋ ਪੁੱਤਰਾ ਕੈਸੇ ਨਚਤੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਕਿਤੇ ਮਿੱਟੀ ਦਾ ਪੁਤਲਾ ਵੇਖੋ, ਮਾਇਆ ਦੀ ਤਰ੍ਹਾਂ, ਮਾਇਆ ਦੇ ਪਿੱਛੇ ਦੌੜਦਾ ਹੋਇਆ ਕਿਵੇਂ ਨੱਚ ਰਿਹਾ ਹੈ, ਜਿਵੇਂ ਮਾਇਆ ਨਚਾ ਰਹੀ ਉਵੇਂ ਨੱਚ ਰਿਹਾ ਹੈ, ਜੀਵਨ ਬਸਰ ਕਰ ਰਿਹਾ ਹੈ। ਮਾਇਆ ਕਾਰਨ ਧਾਵਈ, ਮਾਇਆ ਦੇ ਪਿੱਛੇ ਦੌੜਦਾ ਰਹਿੰਦਾ ਹੈ, ਮਾਇਆ ਦੇ ਪਿੱਛੇ ਭੱਜਦਾ ਹੈ। ਬੇਨਤੀ ਕਰ ਰਹੇ ਹਾਂ ਵੀ ਜਦੋਂ ਮਾਇਆ ਦੇ ਬੰਧਨ ਪੈ ਜਾਣ, ਆਤਮਿਕ ਜੀਵਨ ਕਮਜ਼ੋਰ ਹੋ ਜਾਵੇ, ਤਾਂ ਮਨੁੱਖ ਆਪਣੀ ਮਰਜ਼ੀ ਨਾਲ ਜੀਵਨ ਨਹੀਂ ਜੀ ਸਕਦਾ। ਪਰ ਹੁਣ ਸਾਹਿਬ ਜੀ ਨੇ ਸ਼ਲੋਕ ਚ ਆਖਿਆ, ਜੇ ਤੂੰ ਗੁਰੂ ਨਾਲ ਜੁੜਦਾ ਹੈ, ਨਾਮ ਨਾਲ ਜੁੜਦਾ ਹੈ, ਤੇ ਬੰਧਨ ਟੁੱਟ ਜਾਣਗੇ, ਇਹ ਦੂਰ ਹੋ ਜਾਣਗੇ, ਫਿਰ ਸਾਰੇ ਹੀਲੇ ਵਸੀਲੇ ਹੋ ਸਕਦੇ ਨੇ। ਮੈਂ ਇੱਕ ਸ਼ਬਦ ਸਾਂਝਾ ਕਰ ਦੇਣਾ, ਗੱਲ ਪਕੜ ਚ ਹੋ ਜਾਏਗੀ। ਗੁਰ ਕਾ ਸ਼ਬਦ ਰਖਵਾਰੇ, ਗੁਰੂ ਦਾ ਸ਼ਬਦ ਰਖਵਾਲਾ ਬਣਦਾ ਹੈ ਆਤਮਿਕ ਤੌਰ ਤੇ, ਆਤਮਿਕ ਜੀਵਨ ਦੀ ਰੱਖਿਆ ਕਰਦਾ ਗੁਰੂ ਦਾ ਸ਼ਬਦ। ਚੌਕੀ ਚੁਗਿਰਦ ਹਮਾਰੇ, ਚੁਗਿਰਦ ਦਾ ਭਾਵ ਹੈ ਚਾਰੇ ਪਾਸੇ। ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਆ ਕੇ ਜੁੜਾਂਗੇ, ਗੁਰੂ ਨੂੰ ਸਮਰਪਣ ਹੋਵਾਂਗੇ, ਗੁਰੂ ਕੀ ਕਰੇਗਾ? ਸਾਡੇ ਆਤਮਿਕ ਜੀਵਨ ਦੇ ਚਾਰੇ ਪਾਸੇ ਸ਼ਬਦ ਦੀ ਵਾੜ ਕਰ ਦੇਗਾ। ਜਿਵੇਂ ਖੇਤਾਂ ਨੂੰ ਵਾੜ ਨਹੀਂ ਕਰ ਦਿੱਤੀ ਜਾਂਦੀ, ਉਹਦਾ ਕਾਰਨ ਕੀ ਹੈ? ਫਸਲਾਂ ਬਚੀਆਂ ਰਹਿਣ, ਕੋਈ ਜਾਨਵਰ ਕੋਈ ਡੰਗਰ ਨਾ ਵੜ ਜਾਵੇ, ਤਬਾਹ ਨਾ ਕਰ ਦੇਵੇ, ਆਤਮਿਕ ਜੀਵਨ ਬਰਬਾਦ ਨਾ ਹੋ ਜਾਵੇ, ਕਾਮ ਇਹਨੂੰ ਬਰਬਾਦ ਨਾ ਕਰ ਦੇਵੇ, ਕ੍ਰੋਧ, ਹੰਕਾਰ, ਝੂਠ ਇਹਨੂੰ ਬਰਬਾਦ ਨਾ ਕਰ ਦੇ। ਗੁਰੂ ਕੀ ਕਰਦਾ ਹੈ? ਗੁਰੂ ਆਤਮਿਕ ਜੀਵਨ ਦੇ ਚਾਰੇ ਪਾਸੇ ਸ਼ਬਦ ਦੀ ਵਾੜ ਕਰ ਦਿੰਦਾ ਹੈ, ਤਾਂ ਕਿ ਕੋਈ ਵੀ ਕਾਮ, ਕ੍ਰੋਧ, ਝੂਠ, ਮਾੜੀ ਵਿਚਾਰ, ਮਾੜੀ ਸੰਗਤ ਇਹਨੂੰ ਅੰਦਰੋਂ ਗੰਦਾ ਨਾ ਕਰ ਸਕੇ, ਅੰਦਰੋਂ ਮੈਲਾ ਨਾ ਕਰ ਸਕੇ। ਗੁਰ ਕਾ ਸ਼ਬਦ ਰਖਵਾਰੇ, ਜਿਹਨੂੰ ਸਾਹਿਬ ਨੇ ਆਖਿਆ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਫਿਰ ਆਨੰਦ ਕਰੈ ਨਰ ਨਾਰੀ। ਜਦੋਂ ਗੁਰੂ ਨੇ ਬੰਨ ਹੀ ਲਾ ਦਿੱਤਾ ਤੇ ਫਿਰ ਕੋਈ ਚੀਜ਼ ਅੰਦਰ ਐਂਟਰ ਨਹੀਂ ਹੋ ਸਕਦੀ, ਅੰਦਰ ਨਹੀਂ ਜਾ ਸਕਦੀ, ਜਦੋਂ ਬੰਨ ਹੀ ਲੱਗ ਗਿਆ। ਤੇ ਸਾਹਿਬ ਜੀ ਕਹਿੰਦੇ ਜਦੋਂ ਵਾੜ ਹੋ ਗਈ ਸ਼ਬਦ ਦੀ, ਚੰਗੀ ਸਿੱਖਿਆਵਾਂ ਦੀ ਵਾੜ ਹੋ ਗਈ, ਤੇ ਸਾਹਿਬ ਕਹਿੰਦੇ ਫਿਰ ਆਨੰਦ ਕਰੈ ਨਰ ਨਾਰੀ, ਫਿਰ ਜੀਵਨ ਚ ਆਨੰਦ ਹੀ ਆਨੰਦ ਹੈ ਜੀ, ਜੀਵਨ ਚ ਸਕੂਨ ਹੀ ਸਕੂਨ ਹੈ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੁਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਲਜਾਏ ਦਾ ਭਾਵ ਹੈ ਲੱਜਾ ਕਰਕੇ, ਸ਼ਰਮ ਕਰਕੇ ਭੱਜ ਜਾਂਦਾ ਹੈ ਵੀ ਹੁਣ ਮੇਰੀ ਇੱਥੇ ਕੋਈ ਪਾਇਆ ਨਹੀਂ। ਜਿਸ ਘਰ ਨੂੰ ਮੈਂ ਰੋਜ਼ ਲੁੱਟਦਾ ਸਾਂ, ਜਿਸ ਘਰ ਨੂੰ ਮੈਂ ਰੋਜ਼ ਬਰਬਾਦ ਕਰਦਾ ਸਾਂ, ਜਿਸ ਘਰ ਦੇ ਵਿੱਚ ਰੋਜ਼ ਮੈਂ ਗੰਦਗੀ ਖਿਲਾਰਦਾ ਸੀ, ਅੱਜ ਉਸ ਘਰ ਦੇ ਵਿੱਚ ਕੋਈ ਐਂਟਰੀ ਨਹੀਂ ਹੈ, ਕਿਉਂਕਿ ਸ਼ਬਦ ਦੀ ਵਾੜ ਹੋ ਗਈ।
ਸ਼ਬਦ ਨੇ ਆਸੇ-ਪਾਸੇ ਬਾੜ ਕਰ ਲਈ ਰੱਖਿਆ ਕਰਨ ਲਈ। ਤੇ ਹੁਣ ਜਮ ਲਜਾਏ ਕਰ ਭਾਗਾ, ਇਹ ਵਿਕਾਰ ਰੂਪੀ ਜਮ, ਇਹ ਕਾਮ ਜਮ, ਇਹ ਕ੍ਰੋਧ ਜਮ, ਇਹ ਲੋਭ ਜਮ, ਇਹ ਹੰਕਾਰ ਜਮ ਜਿਹੜੇ ਨੇ ਸ਼ਰਮਿੰਦਾ ਹੋ ਕੇ ਉੱਥੋਂ ਭੱਜ ਗਏ, ਨੱਸ ਗਏ ਵੀ ਹੁਣ ਸਾਡੀ ਕੋਈ ਇੱਜ਼ਤ ਹੀ ਨਹੀਂ ਹੈ, ਹੁਣ ਅਸੀਂ ਅੰਦਰ ਮੈਲਾ ਨਹੀਂ ਕਰ ਸਕਦੇ ਇਹਨੂੰ, ਇਸ ਜੀਵਨ ਨੂੰ, ਇਹਦੇ ਆਤਮਿਕ ਜੀਵਨ ਨੂੰ ਅਸੀਂ ਗੰਦਾ ਨਹੀਂ ਕਰ ਸਕਦੇ। ਹੁਣ ਜੋਏ ਦੂਤ ਮੋਹਿ ਬਹੁਤ ਸੰਤਾਵਤ ਤੇ ਭਿਆਨਕ ਭਿਆ, ਕਰੈ ਬੇਨਤੀ ਰਾਖ ਠਾਕੁਰ ਤੇ ਹਮ ਤੇਰੀ ਸ਼ਰਨਿਆ। ਕਹਿੰਦੇ ਇਹ ਦੂਤ ਬੜਾ ਭਿਆਨਕ ਰੂਪ ਲੈ ਕੇ ਮੇਰੇ ਜੀਵਨ ਨੂੰ ਮੈਲਾ ਕਰਦੇ ਸੀ, ਮੈਨੂੰ ਅੰਦਰੋਂ ਗੰਦਾ ਕਰਦੇ ਸੀ। ਕਹਿੰਦੇ ਪਰ ਜਦੋਂ ਮੈਂ ਗੁਰੂ ਦੇ ਚਰਨਾਂ ਨਾਲ ਜੁੜਿਆ, ਹੁਣ ਇਹ ਵਿਕਾਰ ਮੇਰੀ ਬੇਨਤੀ ਕਰਦੇ ਨੇ ਵੀ ਸਾਡੀ ਰੱਖਿਆ ਕਰ, ਸਾਨੂੰ ਬਚਾ, ਕਿਉਂਕਿ ਜਿਸ ਸ਼ਬਦ ਦੇ ਨਾਲ ਤੂੰ ਜੁੜਿਆ, ਜਿਸ ਗੁਰੂ ਦੀ ਬਾਣੀ ਨਾਲ ਜੁੜਿਆ, ਉੱਥੇ ਸਾਡੀ ਕੋਈ ਤਾਕਤ ਨਹੀਂ ਹੈ। ਮੈਂ ਬੇਨਤੀ ਕਰ ਚੁੱਕਿਆ, ਵਿਕਾਰਾਂ 'ਚ ਬਹੁਤ ਤਾਕਤ ਹੈ। ਕੱਲਾ ਕਾਮ ਹੀ ਮਨੁੱਖ ਨੂੰ ਬੁਤਾਦ ਵਿੱਚ ਮੈਲਾ ਕਰ ਦਿੰਦਾ ਹੈ। ਮਨੁੱਖ ਤਾਂ ਫਿਰ ਵੀ ਪੰਜ ਵਿਕਾਰ ਸਾਂਭ ਲੈਂਦਾ। ਬਹੁਤ ਤਾਕਤ ਹੈ ਇਹਨਾਂ 'ਚ, ਪਰ ਜਦੋਂ ਅਸੀਂ ਗੁਰੂ ਦਾ ਆਸਰਾ ਲਵਾਂਗੇ, ਇਹਨਾਂ ਦੀ ਸਾਰੀ ਤਾਕਤ ਵਿਅਰਥ ਹੈ, ਫਿਰ ਕੁਝ ਨਹੀਂ ਕਰ ਸਕਦੇ। ਜੇ ਮਨੁੱਖ ਸਹਾਰਾ ਨਹੀਂ ਲੈਂਦਾ ਨਾਮ ਦਾ, ਬੰਦਗੀ ਦਾ, ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਫਿਰ ਮਨੁੱਖ 'ਚ ਤਾਕਤ ਨਹੀਂ ਹੈ ਇਹ ਕਾਮ ਕ੍ਰੋਧ ਨੂੰ ਦੂਰ ਕਰ ਸਕੇ। ਮਨੁੱਖ 'ਚ ਕੋਈ ਪਾਇਆ ਨਹੀਂ ਹੈ। ਜਮ ਲਜਾਏ ਕਰ ਭਾਗਾ, ਤੂੰ ਮੇਰੋ ਪ੍ਰਭ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ। ਆ ਗੁਰੂ ਕਰਦਾ ਹੈ, ਬੰਧਨਾਂ ਨੂੰ ਕੱਟ ਦਿੰਦਾ ਹੈ, ਬੰਧਨਾਂ ਨੂੰ ਦੂਰ ਕਰਕੇ ਸਾਹਿਬ ਜੀ ਕਹਿੰਦੇ ਮਨ ਨੂੰ ਨਿਰਮਲ ਤੇ ਪਵਿੱਤਰ ਕਰ ਦਿੰਦਾ ਹੈ। ਗੁਰੂ ਇੰਨੀ ਸਮਰੱਥਾ ਭਰ ਦਿੰਦਾ ਹੈ ਅੰਦਰ। ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ, ਗੁਰੂ ਅੰਦਰ ਇੰਨੀ ਸਮਰੱਥਾ ਤੇ ਤਾਕਤ ਭਰ ਦਿੰਦਾ ਏ, ਜੀਵਨ ਦੇ ਸਫ਼ਰ ਦੇ ਵਿੱਚ ਮਨੁੱਖ ਕਦੇ ਵੀ ਡੋਲਦਾ ਨਹੀਂ ਹੈ। ਫਿਰ ਗੱਲ ਸਾਰੀ ਅੰਦਰ ਦੀ ਹੈ ਜੀ। ਆਤਮਿਕ ਜੀਵਨ ਕਿਸ ਤਰ੍ਹਾਂ ਦਾ ਸਾਡਾ, ਜਿਹਨੂੰ ਅਸੀਂ ਕਹਿੰਦੇ ਵੀ ਜ਼ਮੀਰ ਕਿਸ ਤਰ੍ਹਾਂ ਦਾ ਸਾਡਾ। ਜੇ ਜ਼ਮੀਰ 'ਚ ਤਾਕਤ ਨਹੀਂ ਹੈ ਤੇ ਫਿਰ ਜੀਵਨ 'ਚ ਕੋਈ ਤਾਕਤ ਨਹੀਂ ਹੈ। ਜੇ ਜ਼ਮੀਰ ਦੇ ਵਿੱਚ, ਆਤਮਿਕ ਜੀਵਨ ਦੇ ਵਿੱਚ ਤਾਕਤ ਹੈ ਤੇ ਫਿਰ ਸਾਹਿਬ ਜੀ ਕਹਿੰਦੇ ਜੀਵਨ ਦਾ ਸਫ਼ਰ ਡਾਵਾਂ ਡੋਲ ਵੀ ਹੋਵੇ, ਜੀਵਨ ਦੇ ਸਫ਼ਰ ਦੇ ਵਿੱਚ ਅੱਤ ਦਾ ਦੁੱਖ ਵੀ ਬਣ ਜਾਵੇ, ਸਾਹਿਬ ਜੀ ਕਹਿੰਦੇ ਤੂੰ ਘਬਰੇਗਾ ਨਹੀਂ, ਡੋਲੇਗਾ ਨਹੀਂ। ਇਹ ਗੁਰੂ ਦਾ ਸੁਭਾਅ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਲੰਘ ਕੇ ਗਿਆ ਜੀ। ਮੈਂ ਉਦੋਂ ਕਥਾ ਦੇ ਦਰਮਿਆਨ ਮੈਂ ਇੱਕ ਸਾਖੀ ਸਾਂਝੀ ਕੀਤੀ ਸੀ, ਮੈਂ ਫਿਰ ਬੇਨਤੀ ਕਰਨ ਲੱਗਾ ਤਾਂ ਕਿ ਗੱਲ ਥੋੜ੍ਹੀ ਜਿਹੀ ਪਕੜ ਚ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਰਬਾਰ ਹੈ।
ਗੁਰੂ ਸਾਹਿਬ ਜੀ ਨੇ 14 ਜੰਗਾਂ ਜ਼ਰੂਰ ਲੜੀਆਂ ਨੇ, ਪਰ ਕਈਆਂ ਦੇ ਸ਼ੰਕੇ ਵੀ ਨਿਰਵਿਰਤ ਕੀਤੇ ਨੇ, ਦੂਰ ਕੀਤੇ ਨੇ, ਦੁਬਿਧਾ ਵੀ ਖਤਮ ਕੀਤੀਆਂ ਨੇ ਗੁਰੂ ਸਾਹਿਬ ਜੀ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਰਬਾਰ ਹੈ, ਇੱਕ ਫਕੀਰ ਪਹੁੰਚਦਾ ਉੱਥੇ, ਮੁਸਲਮਾਨ। ਉਹਨੇ ਸੰਗਤ ਕੀਤੀ, ਪ੍ਰਸ਼ਾਦਾ ਪਾਣੀ ਛਕਿਆ, ਕੁਝ ਸਮਾਂ ਸੰਗਤ ਕਰਦਾ ਰਿਹਾ, ਫਿਰ ਇੱਕ ਸਵਾਲ ਕਰ ਦਿੰਦਾ ਸੰਗਤ ਚੋਂ ਖੜਾ ਹੋ ਕੇ, ਕਹਿੰਦਾ ਗੁਰੂ ਸਾਹਿਬ ਜੀ ਇੱਕ ਸਵਾਲ ਹੈ ਮੇਰਾ, ਧਰਮ ਦੀ ਦੁਨੀਆ 'ਚ ਇਹ ਗੱਲ ਆਖੀ ਜਾਂਦੀ, ਤੁਸੀਂ ਵੀ ਆਖਦੇ ਹੋ ਵੀ ਜੋ ਕੁਝ ਰੱਬ ਚਾਹੁੰਦਾ ਉਹੀ ਹੋ ਕੇ ਰਹਿੰਦਾ ਹੈ। ਤੁਸੀਂ ਇਹ ਗੱਲ ਆਖੀ ਹੈ ਵੀ ਜੋ ਰੱਬ ਚਾਹੁੰਦਾ ਜਾਂ ਜੋ ਕਰਮਾਂ 'ਚ ਹੈ ਉਹ ਹੋ ਕੇ ਰਹਿੰਦਾ ਹੈ। ਸਾਹਿਬ ਜੀ ਕਹਿੰਦੇ ਬਿਲਕੁਲ ਠੀਕ ਹੈ, ਜੋ ਰੱਬ ਚਾਹੁੰਦਾ ਉਹੀ ਹੁੰਦਾ ਹੈ। ਕਹਿੰਦੇ ਜੋ ਰੱਬ ਚਾਹੁੰਦਾ ਉਹੀ ਹੁੰਦਾ ਹੈ, ਤੇ ਫਿਰ ਸੰਗਤ ਚ ਆਉਣ ਦੀ ਕੀ ਲੋੜ ਹੈ, ਫਿਰ ਗੁਰੂ ਧਾਰਨ ਕਰਨ ਦੀ ਕੀ ਲੋੜ ਹੈ? ਸਾਨੂੰ ਪਤਾ ਹੈ ਜੋ ਰੱਬ ਚਾਹੁੰਦਾ ਉਹੀ ਹੋ ਹੀ ਜਾਂਦਾ ਬਸ, ਫਿਰ ਗੁਰੂ ਕੋਲ ਆਉਣ ਦੀ ਕੀ ਲੋੜ ਹੈ, ਸੰਗਤ ਵਿੱਚ ਬੈਠਣ ਦੀ ਕੀ ਲੋੜ ਹੈ? ਸਾਹਿਬ ਜੀ ਹੱਸ ਪਏ। ਸਾਹਿਬ ਜੀ ਕਹਿੰਦੇ ਠੀਕ ਹੈ, ਤੁਸੀਂ ਬੈਠੋ, ਇਹ ਗੱਲ ਠੀਕ ਹੈ ਵੀ ਜੋ ਰੱਬ ਚਾਹੁੰਦਾ ਉਹ ਹੋ ਕੇ ਰਹਿੰਦਾ ਹੈ, ਇਹਦੇ ਚ ਕੋਈ ਦੋ ਲਾਵਾਂ ਨਹੀਂ। ਹੁਣ ਤਿੰਨ ਗੱਲਾਂ ਗੁਰੂ ਸਾਹਿਬ ਜੀ ਨੇ ਬੜੀ ਪਿਆਰੀਆਂ ਆਖੀਆਂ। ਸਾਹਿਬ ਜੀ ਕਹਿੰਦੇ ਕਰਮ ਕਰਨਾ ਇਹ ਵੀ ਰੱਬ ਚਾਹੁੰਦਾ ਹੈ, ਅਸੀਂ ਸਾਰੇ ਕਰਮ ਕਰਨੇ ਨੇ, ਕਰਮ ਤੋਂ ਰਹਿਤ ਕੋਈ ਵੀ ਨਹੀਂ ਹੈ। ਅਸੀਂ ਇੱਥੇ ਆ ਕੇ ਬੈਠੇ ਹਾਂ, ਕਰਮ ਕਰ ਰਹੇ ਹਾਂ, ਇੱਥੇ ਸੁਣ ਰਹੇ ਹਾਂ, ਇਹ ਕਰਮ ਕਰ ਰਹੇ ਹਾਂ, ਕਰਮਾਂ ਕਰਕੇ ਚੱਲ ਰਹੇ ਹਾਂ ਜੀ ਅਸੀਂ। ਤੇ ਪਰ ਕਰਮੀ ਆਪੋ ਆਪਣੀ, ਇਹ ਉਹਦਾ ਹੁਕਮ ਹੈ, ਕਰਮ ਅਸੀਂ ਕਰਨੇ ਨੇ, ਕਰਮ ਦੀ ਆਜ਼ਾਦੀ ਸਾਨੂੰ ਸਾਰਿਆਂ ਨੂੰ ਦਿੱਤੀ ਹੋਈ ਹੈ, ਕਰਮ ਅਸੀਂ ਸਾਰਿਆਂ ਨੇ ਕਰਨੇ ਨੇ, ਤੇ ਅਸੀਂ ਕਰਮ ਕਰ ਵੀ ਰਹੇ ਹਾਂ, ਜਿਵੇਂ ਜਿਵੇਂ ਵਿਚਰ ਰਹੇ ਹਾਂ, ਬੋਲ ਰਹੇ ਹਾਂ, ਸੁਣ ਰਹੇ ਹਾਂ, ਜਿੱਥੇ ਵੀ ਵਿਚਰ ਰਹੇ ਹਾਂ, ਬੈਠ ਰਹੇ ਹਾਂ, ਉੱਠੀ, ਉਹ ਸਾਡੇ ਕਰਮ ਤਾਂ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਪਹਿਲੀ ਗੱਲ ਕਰਮ ਹਰ ਕੋਈ ਕਰਦਾ ਹੈ, ਫਿਰ ਕਰਮ ਦੀ ਹੁੰਦੀ ਹੈ ਪੜਚੋਲ, ਵੀ ਤੂੰ ਕਰਮ ਦੇ ਵਿੱਚ ਚੰਗਿਆਈ ਕੀਤੀ ਹੈ ਕਿ ਬੁਰਿਆਈ ਕੀਤੀ ਹੈ।
ਫਿਰ ਪੜਚੋਲ ਹੋਣ ਤੋਂ ਬਾਅਦ ਫਿਰ ਉਹਦਾ ਫਲ ਮਿਲਦਾ ਹੈ। ਕਰਮ ਹੁੰਦਾ ਹੈ, ਫਿਰ ਕਰਮ ਦੀ ਪੜਚੋਲ ਹੁੰਦੀ, ਜਿਹਨੂੰ ਸਾਹਿਬ ਜੀ ਨੇ ਆਖਿਆ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਵਾਚੈ ਦਾ ਭਾਵ ਫਰੋਲਦਾ, ਪਰਖਦਾ, ਵੇਖਦਾ ਵੀ ਇਹਨੇ ਆਪਣੇ ਕਰਮਾਂ 'ਚ ਕਿੰਨੀਆਂ ਕੁ ਚੰਗਿਆਈਆਂ ਕੀਤੀਆਂ ਤੇ ਕਿੰਨੀਆਂ ਕੁ ਬੁਰਿਆਈਆਂ ਕੀਤੀਆਂ। ਉਹਦਾ ਹਿਸਾਬ ਗਲਤ ਨਹੀਂ ਹੁੰਦਾ ਕਦੇ ਵੀ। ਫਿਰ ਉਸ ਕਰਮ ਨੂੰ ਵਾਚਿਆ ਜਾਂਦਾ ਹੈ, ਵਾਚਣ ਤੋਂ ਬਾਅਦ ਫਿਰ ਉਹਦਾ ਫਲ ਮਿਲਦਾ ਹੈ। ਉਹ ਫਕੀਰ ਕਹਿੰਦੇ ਸਾਹਿਬ ਜੀ ਉਹੀ ਤਾਂ ਆਖ ਰਿਹਾ ਵੀ ਜੇ ਕਰਮ ਹੈ, ਕਰਮ ਦੇ ਵਿੱਚ ਜੋ ਅਸੀਂ ਬੀਜਾਂਗੇ ਉਹ ਮਿਲ ਜਾਏਗਾ, ਤੇ ਫਿਰ ਗੁਰੂ ਦਾ ਕੀ ਫਾਇਦਾ ਹੈ, ਸੰਗਤ ਦਾ ਕੀ ਫਾਇਦਾ ਹੈ, ਗੁਰੂ ਕੋਲ ਆਉਣ ਦਾ ਫਾਇਦਾ ਕੀ ਹੈ, ਗੁਰੂ ਨੂੰ ਧਾਰਨ ਕਰਨ ਦਾ ਕੀ ਫਾਇਦਾ ਹੈ? ਜੇ ਮੈਂ ਕਰਮ ਕਰ ਲਏ, ਮਾੜੇ ਕਰਮ ਕਰ ਲਏ ਜਾਂ ਚੰਗੇ ਕਰ ਲਏ, ਉਹਦਾ ਫਲ ਮਿਲ ਗਿਆ, ਫਿਰ ਗੁਰੂ ਦਾ ਫਾਇਦਾ ਕੀ ਹੈ? ਗੁਰੂ ਸਾਹਿਬ ਜੀ ਇਤਿਹਾਸ ਆਖਦੇ ਇੱਕ ਕਾਗਜ਼ ਲਿਆਂਦਾ ਤੇ ਕਾਗਜ਼ ਦੇ ਉੱਤੇ ਮੋਹਰ ਲਾ ਦਿੱਤੀ ਇੱਕ। ਗੁਰੂ ਸਾਹਿਬ ਜੀ ਕਹਿੰਦੇ ਜਵਾਬ ਹੈ ਤੁਹਾਡੀ ਗੱਲ ਦਾ। ਹੁਣ ਮੋਹਰ ਤੁਸੀਂ ਦੇਖੋਗੇ ਅੱਖਰ ਪੁੱਠੇ ਹੋਣਗੇ, ਜਦੋਂ ਕਾਗਜ਼ ਤੇ ਲੱਗਣਗੇ ਸਿੱਧੇ ਹੋ ਜਾਣਗੇ। ਕਹਿੰਦੇ ਗੁਰੂ ਇਹੀਓ ਕੰਮ ਕਰਦਾ ਹੈ, ਜੇ ਕਰਮ ਪੁੱਠੇ ਨੇ ਗੁਰੂ ਕੋਲ ਆਉਂਗੇ ਉਹ ਸਿੱਧੇ ਕਰ ਦੇਗਾ। ਬਸ ਜੀਵਨ ਦੇ ਵਿੱਚ ਅੱਤ ਦੇ ਕੁਕਰਮ ਕਰ ਲਿਆ, ਪਾਪ ਕਰ ਲਿਆ, ਗੁਰੂ ਕੀ ਕਰਦਾ ਏ? ਸੰਗਤ ਵਿੱਚ ਆ ਕੇ ਬੈਠੇਗਾ, ਗੁਰੂ ਕੀ ਕਰੇਗਾ? ਉਸ ਕਰਮਾਂ ਉੱਤੇ ਪਰਦੇ ਪਾ ਕੇ ਉਹਨੂੰ ਸਵਾਰ ਦੇਗਾ। ਆ ਗੁਰੂ ਚ ਸਮਰੱਥ ਹੈ, ਇਸ ਲਈ ਲੋੜ ਹੈ ਗੁਰੂ ਦੀ। ਇਹੋ ਗੱਲ ਸਾਹਿਬ ਆਖਦੇ ਨੇ, ਬਲ ਹੋਆ ਬੰਧਨ ਛੁੱਟੇ, ਗੁਰੂ ਕੋਲ ਆਏਗਾ ਅੰਦਰ ਤਾਕਤ ਭਰੇਗਾ, ਅੰਦਰੋਂ ਸਵਾਰੇਗਾ, ਕੀਤੇ ਹੋਏ ਪਾਪਾਂ ਦੇ ਉੱਤੇ ਪਰਦਾ ਪਾਏਗਾ ਗੁਰੂ, ਮਾੜੇ ਕਰਮਾਂ ਨੂੰ ਸਿੱਧਾ ਕਰੇਗਾ ਗੁਰੂ। ਫਿਰ ਗੁਰੂ ਦੱਸੇਗਾ ਵੀ ਤੂੰ ਕਰਮ ਕਰਨੇ ਕਿਹੋ ਜਿਹੇ ਤਾਂ ਕਿ ਤੇਰੇ ਕਰਮਾਂ ਦੇ ਵਿੱਚ ਕਦੇ ਬੁਰਾਈਆਂ ਨਾ ਆ ਸਕਣ, ਤੇਰੇ ਕਰਮਾਂ ਦੇ ਵਿੱਚ ਕਦੇ ਮਾੜੇ ਪੱਖ ਨਾ ਬੀਜੇ ਜਾ ਸਕਣ। ਤੂੰ ਆਖ ਸਕੇ ਉਰ ਵਾਰ ਪਾਰ ਕੇ ਦਾਨੀਆਂ ਲਿਖ ਲੋ ਆਲ ਪਤਾਲ। ਭਗਤ ਰਵਿਦਾਸ ਜੀ ਕਹਿੰਦੇ ਜੇ ਕੋਈ ਹੈ ਚਿੱਤਰਗੁਪਤ ਤਾਂ ਫਿਰ ਲਿਖ ਮੇਰੀ ਬੁਰਿਆਈ ਜੇ ਤੈਨੂੰ ਲੱਭਦੀ ਹੈ ਤਾਂ, ਮੇਰੇ ਜੀਵਨ ਦੇ ਵਿੱਚੋਂ ਕੋਈ ਮਾੜਾ ਕਰਮ ਤੈਨੂੰ ਲੱਭਦਾ ਤੇ ਫਿਰ ਲਿਖ ਕੇ ਵਿਖਾ ਦੇ, ਕਿਉਂਕਿ ਹੈ ਹੀ ਨਹੀਂ। ਕਿਉਂਕਿ ਗੁਰੂ ਕੋਲ ਆ ਕੇ ਗੁਰੂ ਨੇ ਸਾਰੇ ਕਰਮ ਸਵਾਰ ਦਿੱਤੇ, ਫਿਰ ਗੁਰੂ ਨੇ ਦੱਸ ਦਿੱਤਾ ਵੀ ਜੀਵਣਾ ਕਿਵੇਂ, ਕਰਮ ਬਤੀਤ ਕਿਵੇਂ ਕਰਨੇ ਨੇ ਤੁਸੀਂ।
ਤਾਂ ਕਿ ਕੋਈ ਮਾੜਾ ਕਰਮ ਲਿਖਿਆ ਨਾ ਜਾ ਸਕੇ। ਮੈਂ ਸ਼ਬਦ ਸਾਂਝਾ ਕੀਤਾ ਵੀ ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਮੇਰੇ ਗੁਰੂ ਨੇ ਐਸਾ ਉਪਕਾਰ ਕੀਤਾ ਮੇਰੇ ਤੇ। ਕੀ ਉਪਕਾਰ ਕੀਤਾ? ਪੰਚ ਦੁੱਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਮੇਰੇ ਅੰਦਰੋਂ ਪੰਜ ਵਿਕਾਰਾਂ ਨੂੰ, ਹੰਕਾਰ ਦੇ ਰੋਗ ਨੂੰ ਸਾਰਿਆਂ ਨੂੰ ਦੂਰ ਕਰ ਦਿੱਤਾ। ਇਹੀਓ ਤਾਂ ਮੈਲਾ ਕਰਦੇ ਨੇ, ਇਹੀਓ ਤਾਂ ਮਾੜੇ ਕਰਮ ਕਰਾਉਂਦੇ ਨੇ। ਕਿਤੇ ਗੁਰੂ ਨੇ ਉਹੀਓ ਬਾਹਰ ਕੱਢ ਸਕਦੇ। ਗੱਲ ਤਾਂ ਅੰਦਰ ਦੇ ਰੋਗ ਦੀ ਹੈ ਨਾ, ਅੰਦਰ ਰੋਗ ਕੀ ਹੈ? ਰੋਗ ਨੂੰ ਬਾਹਰ ਕੱਢਣਾ ਅਸੀਂ। ਰੋਗ ਹੀ ਪਰੇਸ਼ਾਨ ਕਰਦਾ ਨਾ, ਜੀਵਨ ਨੂੰ ਨਿਢਾਲ ਕਰ ਦਿੰਦਾ, ਜੀਵਨ ਨੂੰ, ਸਰੀਰ ਨੂੰ ਕਮਜ਼ੋਰ ਕਰ ਦਿੰਦਾ ਰੋਗ। ਬਸ ਜਦੋਂ ਰੋਗ ਪਕੜਿਆ ਗਿਆ, ਬਸ ਰੋਗ ਨੂੰ ਜਦੋਂ ਬਾਹਰ ਕੱਢਤਾ, ਸਰੀਰ ਤੰਦਰੁਸਤ ਹੈ। ਬਸ ਆ ਪੰਜ ਵਿਕਾਰ ਹੈ ਜੋ ਅੰਦਰ ਬੈਠੇ ਮਨ ਨੂੰ ਕਮਜ਼ੋਰ ਕਰਦੇ ਨੇ, ਇਹਨੂੰ ਮੈਲਾ ਕਰਦੇ ਨੇ। ਗੁਰੂ ਕੋਲ ਆਈਏ, ਗੁਰੂ ਦਵਾਈ ਦੇਗਾ, ਇਹ ਸਾਰੇ ਬਾਹਰ ਜਾਣਗੇ, ਖਤਮ ਹੋ ਜਾਣਗੇ। ਇਹ ਉਪਕਾਰ ਕਰਦਾ ਹੈ। ਅਸੀਂ ਡਾਕਟਰ ਨੂੰ ਆਖ ਦਿੰਦੇ ਹਾਂ ਨਾ, ਜੇ ਮਾੜਾ ਰੋਗ ਡਾਕਟਰ ਨੇ ਦਵਾਈ ਦੇ ਕੇ, ਚੰਗੀ ਦਵਾਈ ਦੇ ਕੇ ਦੂਰ ਕਰ ਦਿੱਤਾ, ਅਸੀਂ ਕਹਿੰਦੇ ਜੀ ਬਹੁਤ ਉਪਕਾਰ ਕੀਤਾ ਮੇਰੇ ਤੇ ਜੀ, ਮੈਂ ਤਾਂ ਬੜਾ ਪਰੇਸ਼ਾਨ ਸਾਂ, ਬੜੇ ਸਮੇਂ ਤੋਂ ਪਰੇਸ਼ਾਨ ਸਾਂ, ਤੁਸੀਂ ਤਾਂ ਉਪਕਾਰ ਕੀਤਾ ਮੇਰੇ ਤੇ, ਮੇਰੇ ਰੋਗ ਨੂੰ ਦੂਰ ਕੀਤਾ। ਬਸ ਗੁਰੂ ਇਹੀ ਉਪਕਾਰ ਕਰਦਾ ਹੈ, ਅੰਦਰ ਪਏ ਹੋਏ ਰੋਗਾਂ ਨੂੰ ਦੂਰ ਕਰ ਦਿੰਦਾ ਹੈ। ਫਿਰ ਗੁਰੂ ਸਾਹਿਬ ਨੇ ਆਖਿਆ ਨਾ ਵੀ ਗੁਰੂ ਨੇ ਆਹ ਉਪਕਾਰ ਕੀਤਾ ਮੇਰੇ ਤੇ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਬੰਧਨ ਤੋਰ ਛੋਰ ਵਿਖਿਆਤੇ, ਗੁਰ ਕੋ ਸ਼ਬਦ ਮੇਰੈ ਹੀਰੈ ਦੀਨ। ਬੰਧਨ ਨੂੰ ਦੂਰ ਕਰ ਦਿੱਤਾ, ਤੋੜ ਦਿੱਤਾ ਜਿਹੜੇ ਬੰਧਨ ਪਏ ਹੋਏ ਸਨ, ਅੰਦਰ ਇੱਕ ਸ਼ਬਦ ਟਿਕਾ ਦਿੱਤਾ। ਕਿਹੜਾ ਸ਼ਬਦ? ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੁਗਿਰਦ ਹਮਾਰੇ। ਅੰਦਰ ਇੱਕ ਸ਼ਬਦ ਭਰ ਦਿੱਤਾ, ਜਿਸ ਸ਼ਬਦ ਦਾ ਮਨ ਦੇ ਅੱਗੇ ਪਿੱਛੇ ਵਾੜ ਹੋ ਗਈ ਵੀ ਹੁਣ ਇਹ ਮੈਲਾ ਨਹੀਂ ਹੋ ਸਕਦਾ ਕਦੇ ਵੀ। ਗੁਰੂ ਦਾ ਸ਼ਬਦ ਅੰਦਰ ਵਸ ਗਿਆ। ਫਿਰ ਗੁਰੂ ਦਾ ਸੁਭਾਅ ਕੀ? ਰੂਪ ਅਨੁਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗੇਹੋ ਮੋਹਿ ਹਰ ਰੰਗ ਭੀਨ। ਮੇਰਾ ਅਵਗੁਣ, ਮੇਰਾ ਮਾੜਾ ਕਰਮ ਗੁਰੂ ਨੇ ਨਹੀਂ ਵਿਚਾਰਿਆ। ਗੁਰੂ ਨੇ ਇੱਕ ਵਾਰੀ ਨਹੀਂ ਪੁੱਛਿਆ ਵੀ ਤੇਰਾ ਜੀਵਨ ਬੜਾ ਗੰਦਾ ਸੀ ਪਹਿਲਾਂ। ਗੁਰੂ ਨੇ ਇੱਕ ਵਾਰੀ ਵੀ ਨਹੀਂ ਆਖਿਆ ਤੂੰ ਮਾੜੇ ਕਰਮ ਬੜੇ ਕੀਤੇ ਨੇ, ਤੂੰ ਪਾਪ ਬਹੁਤ ਕਮਾਏ ਨੇ। ਗੁਰੂ ਨਹੀਂ ਆਖਦਾ ਜੀ। ਇਹੀਓ ਤਾਂ ਗੁਰੂ ਦਾ ਸਭ ਤੋਂ ਉੱਤਮ, ਮੈਂ ਮਹਿਸੂਸ ਕਰਦਾ ਗੁਰੂ ਦਾ ਇਹ ਸਭ ਤੋਂ ਉੱਤਮ ਸੁਭਾਅ ਹੈ, ਸਭ ਤੋਂ ਚੰਗਾ ਸੁਭਾਅ ਹੈ। ਜੇ ਗੁਰੂ ਕੋਲ ਆਈਏ ਤਾਂ ਗੁਰੂ ਇਹ ਆਖ ਕੇ ਸ਼ਰਮਿੰਦਾ ਨਹੀਂ ਕਰਦਾ ਵੀ ਤੂੰ ਬੜੇ ਮਾੜੇ ਕਰਮ ਕੀਤੇ ਨੇ, ਕਦੇ ਸ਼ਰਮਿੰਦਾ ਨਹੀਂ ਕਰਦਾ ਗੁਰੂ।
ਗੁਰੂ ਦੀ ਆਦਤ ਹੀ ਨਹੀਂ, ਗੁਰੂ ਦਾ ਸੁਭਾਅ ਹੀ ਨਹੀਂ ਵੀ ਕਿਸੇ ਦੇ ਅਵਗੁਣਾਂ ਨੂੰ ਫਰੋਲੇ। ਨਹੀਂ ਤਾਂ ਮਾਫ ਕਰਿਓ, ਕਿਸੇ ਦੀ ਬੁਰਿਆਈ ਨੂੰ ਛੁਪਾਉਣਾ ਵੀ ਬੜਾ ਔਖਾ ਹੈ, ਬਹੁਤ ਔਖਾ ਹੈ। ਕਿਸੇ ਦੀ ਬੁਰਿਆਈ ਉੱਤੇ ਪਰਦਾ ਪਾਣਾ ਬੜਾ ਔਖਾ ਹੈ। ਇੱਕ ਗੱਲ ਯਾਦ ਰੱਖਿਓ, ਜਦੋਂ ਅਸੀਂ ਕਿਸੇ ਦੀ ਬੁਰਿਆਈ ਤੇ ਮਾੜੇ ਕਰਮ ਤੇ ਪਰਦਾ ਪਾਵਾਂਗੇ, ਗੁਰੂ ਸਾਡੇ ਜੀਵਨ ਦੇ ਮਾੜੇ ਕਰਮਾਂ ਉੱਤੇ ਪਰਦੇ ਪਾਏਗਾ। ਅਸੀਂ ਇੱਕ ਪਰਦਾ ਪਾਵਾਂਗੇ, ਗੁਰੂ ਹਜ਼ਾਰਾਂ ਪਰਦਾ ਪਾਏਗਾ। ਪਰਦਾ ਦਾ ਭਾਵ ਕੀ ਹੈ? ਲੁਕਾਉਣਾ, ਛੁਪਾ ਕੇ ਰੱਖਣਾ। ਪਰ ਹੈ ਬੜਾ ਔਖਾ ਕਿਸੇ ਦੀ ਬੁਰਿਆਈ ਨੂੰ ਛੁਪਾਉਣਾ। ਮਨ ਟਿਕਦਾ ਹੀ ਨਹੀਂ ਜਿੰਨੀ ਤੇ ਕੋਈ ਬੁਰਿਆਈ ਫੈਲ ਨਾ ਜਾਵੇ। ਇਸ ਲਈ ਗੁਰੂ ਦਾ ਸੁਭਾਅ ਵੀ ਰੂਪ ਅਨੁਰੂਪ ਮੋਰੋ ਕਛ ਨਾ ਵਿਚਾਰੇ, ਨਹੀਂ ਵਿਚਾਰੇ ਕੁਝ ਵੀ। ਸਗੋਂ ਮੈਨੂੰ ਨਾਮ ਦੇ ਪ੍ਰੇਮ ਦੇ ਵਿੱਚ ਰੰਗ ਦਿੱਤਾ ਗੁਰੂ ਨੇ, ਮੇਰੇ ਜੀਵਨ ਨੂੰ ਸਵਾਰ। ਆਹ ਗੁਰੂ ਦਾ ਸੁਭਾਅ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਸ ਲਈ ਗੁਰੂ ਜ਼ਰੂਰੀ ਹੈ ਭਾਈ। ਜੇ ਠੀਕ ਹੈ ਪ੍ਰਮਾਤਮਾ ਦੇ ਹੁਕਮ ਚ ਹੁੰਦਾ, ਕਰਮ ਵੀ ਅਸੀਂ ਕਰਨੇ ਹੈ, ਪਰ ਕਰਮ ਕਿਹੋ ਜਿਹੇ ਕਰਨੇ ਗੁਰੂ ਦੱਸਦਾ ਸਾਨੂੰ, ਗੁਰੂ ਸਮਝਾਉਂਦਾ ਹੈ। ਇਸ ਲਈ ਸਾਹਿਬ ਜੀ ਕਹਿੰਦੇ ਗੁਰੂ ਦੇ ਚਰਨਾਂ ਨਾਲ ਜਦੋਂ ਜੁੜਾਂਗੇ, ਅੰਦਰ ਆਤਮਿਕ ਬਲ ਇੰਨਾ ਹੋ ਜਾਣਾ, ਅੰਦਰ ਤਾਕਤ ਇੰਨੀ ਭਰੀ ਜਾਣੀ ਹੈ, ਸਾਹਿਬ ਜੀ ਕਹਿੰਦੇ ਕਦੇ ਨਹੀਂ ਡੋਲੇਗਾ ਮਾੜੇ ਕਰਮਾਂ 'ਚ। ਮਾੜਾ ਕਰਮ ਵੇਖ ਕੇ ਥਿੜਕੇਗਾ ਨਹੀਂ, ਤੇਰਾ ਮਨ ਨਹੀਂ ਆਖੇਗਾ ਮੈਂ ਵੀ ਇੱਧਰਲੇ ਪਾਸੇ ਹੋਇਆ ਵਾਂ ਜਾਂ ਮੈਂ ਵੀ ਇਹੀ ਮਾੜਾ ਕਰਮ ਕਰ ਲਵਾਂ, ਕਦੇ ਮਨ ਨਹੀਂ ਆਖੇਗਾ। ਗੁਰ ਪੂਰਾ ਭੇਟਿਓ ਵਡਭਾਗੀ ਮਨਹਿ ਭਇਆ ਪ੍ਰਗਾਸਾ। ਜਦੋਂ ਵੱਡੇ ਭਾਗਾਂ ਨਾਲ ਮੈਂ ਗੁਰੂ ਦੇ ਚਰਨਾਂ ਨਾਲ ਜੁੜਿਆ ਤੇ ਮਨ 'ਚ ਪ੍ਰਕਾਸ਼ ਹੋ ਗਿਆ, ਸਮਝ ਆ ਗਈ, ਸੋਝੀ ਆ ਗਈ, ਗੁਰੂ ਨੇ ਮੈਨੂੰ ਸੋਝੀ ਦਿੱਤੀ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਇਹ ਗੱਲ ਬੜੀ ਪਿਆਰੀ ਹੈ ਨਾ, ਜਿਹਨੇ ਅੰਦਰੋਂ ਸਵਾਰਨਾ ਹੈ ਉਸ ਗੁਰੂ ਦੀ ਬਰਾਬਰੀ ਦੂਜਾ ਕੋਈ ਨਹੀਂ ਕਰ ਸਕਦਾ। ਹੈਰਾਨ ਹੋ ਜਾਈਦਾ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਕੀ ਸੀ ਜੀ ਕੋਲ? ਕੁਝ ਨਹੀਂ ਸੀ, ਕੋਈ ਹਥਿਆਰ, ਕੋਈ ਸ਼ਸਤਰ, ਕੁਝ ਵੀ ਨਹੀਂ ਸੀ ਉਹਨਾਂ ਦੇ ਕੋਲ, ਪਰ ਇੰਨਾ ਬਲ ਕਿੱਥੋਂ ਮਿਲਿਆ ਉਹਨਾਂ ਨੂੰ? ਦੋ ਸੋਟੇ ਲੈ ਕੇ, ਦੋ ਲੱਕੜਾਂ ਦੇ ਸੋਟੇ ਬਣਾ ਕੇ ਉੱਥੇ ਨਾਕਾ ਲਾ ਲਿਆ ਵੀ ਇਸ ਤੋਂ ਅੱਗੇ ਖਾਲਸਾ ਰਾਜੇ, ਟੈਕਸ ਲਾ ਦਿੱਤਾ ਜੀ ਉਹਨਾਂ ਨੇ, ਡਰਦੇ ਸਾਰੇ ਉਹਨਾਂ ਤੋਂ। ਫਿਰ ਇੰਨਾ ਬਲ ਕਿੱਥੋਂ? ਕਿੰਨੀਆਂ ਵਜੇ ਜ਼ਕਰੀਆ ਖਾਨ ਦੀ ਫੌਜ ਨਾਲ ਲੜਦਿਆਂ ਹੋਇਆਂ ਕਈਆਂ ਨੂੰ ਮਾਰ ਕੇ ਉਹ ਸ਼ਹਾਦਤ ਪ੍ਰਾਪਤ ਕਰ ਜਾਂਦੇ ਨੇ। ਸਿਰਫ ਇੰਨੀ ਕੁ ਗੱਲ ਸੁਣੀ, ਮੈਂ ਬਹੁਤਾ ਨਹੀਂ ਵਿਚਾਰਨਾ। ਅੰਮ੍ਰਿਤਸਰ ਸਾਹਿਬ ਦੇ ਦਰਸ਼ਨਾਂ ਨੂੰ ਗਏ, ਲੁਕ ਲੁਕ ਕੇ ਜਾਂਦੇ ਨੇ, ਪਰ ਕਿਸੇ ਮੁਸਲਮਾਨ ਨੇ ਆਖਿਆ ਵੀ ਮੈਨੂੰ ਸਿੱਖ ਲੱਗਦੇ ਨੇ। ਉਹ ਕਹਿੰਦਾ ਨਹੀਂ ਭਲਿਆ, ਸਿੱਖ ਕਦੇ ਡਰ ਕੇ ਲੁਕਦੇ ਨਹੀਂ। ਬਸ ਇਹ ਗੱਲ ਬੈਠ ਗਈ ਅੰਦਰ ਵੀ ਅਸੀਂ ਸਿੱਖ, ਅਸੀਂ ਕਿਉਂ ਡਰੀਏ? ਨਾਕਾ ਲਾ ਲਿਆ ਉਹਨਾਂ ਨੇ।
ਕਿਸੇ ਨੂੰ ਜਾਣ ਨਹੀਂ ਦਿੱਤਾ। ਫਿਰ ਟੈਕਸ ਲਾਇਆ ਉਹਨਾਂ ਨੇ। ਇਹ ਬਲ ਕਿੱਥੋਂ ਮਿਲਿਆ? ਗੁਰੂ ਦੇ ਚਰਨਾਂ ਚੋਂ। ਫਿਰ ਨਹੀਂ ਘਾਬਰਦਾ ਜੀ ਮਨੁੱਖ। ਜਦੋਂ ਨਾਮ ਦਾ ਬਲ ਮਿਲ ਜਾਵੇ, ਅੰਦਰੋਂ ਬਲ ਆ ਜਾਵੇ, ਤਾਂ ਫਿਰ ਉਹ ਘਾਬਰਦਾ ਨਹੀਂ ਹੈ। ਫਿਰ ਲੱਖਾਂ ਦੀ ਫੌਜ ਕਿਉਂ ਨਾ ਹੋਵੇ, ਕੋਈ ਡਰ ਨਹੀਂ ਮੱਥੇ ਤੇ, ਕੋਈ ਭੈ ਨਹੀਂ ਹੁੰਦਾ ਜਦੋਂ ਗੁਰੂ ਨਾਲ ਜੁੜਾ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ। ਪ੍ਰਗਾਸ ਦਾ ਭਾਵ ਕੀ ਹੈ? ਇਹਨੂੰ ਗਿਆਨ ਸਮਝ ਲਓ, ਸਮਝ ਲਓ, ਸੋਝੀ ਸਮਝ ਲਓ, ਜਾਂ ਅੰਦਰ ਦਾ ਬਲ ਸਮਝ ਲਓ, ਤਾਕਤ ਸਮਝ ਲਓ। ਜਦੋਂ ਅੰਦਰ ਸੋਝੀ ਆ ਗਈ, ਅੰਦਰ ਬਲ ਜਿਹੜਾ ਅੰਦਰੋਂ ਤਾਕਤਵਰ ਹੋ ਗਿਆ, ਫਿਰ ਹੋ ਹੀ ਨਹੀਂ ਸਕਦਾ ਵੀ ਮਾੜਾ ਕਰਮ ਮਨੁੱਖ ਨੂੰ ਡੁਲਾ ਦੇਵੇ, ਮਾੜੀ ਸੰਗਤ ਉਹਨੂੰ ਡੁਲਾ ਦੇਵੇ, ਉਹਦੇ ਪੈਰ ਥਿੜਕ ਜਾਣ, ਇਹ ਕਦੇ ਨਹੀਂ ਹੋ ਸਕਦਾ। ਇਸ ਲਈ ਸਾਹਿਬ ਜੀ ਕਹਿੰਦੇ ਸਭ ਉਪਾਏ ਹੁੰਦੇ ਨੇ ਜੇ ਗੁਰੂ ਕੋਲ ਆ ਜਾਈਏ ਸੀ। ਗੁਰੂ ਇੱਕ ਇੱਕ ਚੀਜ਼ ਦਾ ਹੱਲ ਕਰ ਦਿੰਦਾ ਹੈ। ਸਾਰੇ ਹੱਲ ਪਏ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ, ਬਸ ਜੁੜਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਸਾਨੂੰ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਗੁਰੂ ਦੇ ਚਰਨਾਂ 'ਚ ਡਿੱਗੇਗਾ, ਅੰਦਰ ਤਾਕਤ ਬਣੇਗੀ, ਅੰਦਰੋਂ ਸਵਾਰੇਗਾ ਗੁਰੂ ਸਾਨੂੰ। ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਅੰਦਰ ਦੀ ਗੱਲ ਹੈ ਸਰ। ਸਾਹਿਬ ਜੀ ਕਹਿੰਦੇ ਅੰਦਰੋਂ ਘੜੇਗਾ, ਅੰਦਰੋਂ ਸਵਾਰੇਗਾ, ਫਿਰ ਇੰਨੀ ਤਾਕਤ ਹੋ ਜਾਏਗੀ। ਮੈਂ ਕੱਲ੍ਹ ਵੀ ਬੇਨਤੀ ਕੀਤੀ ਵੀ ਇਹ ਨੇਤਰ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਦੇਖਣਗੇ, ਇਹ ਕੰਨ ਕਦੇ ਵੀ ਕਿਸੇ ਦੇ ਪ੍ਰਤੀ ਮਾੜਾ ਨਹੀਂ ਸੁਣਨਗੇ। ਇੰਨੀ ਤਾਕਤ ਆ ਜਾਏਗੀ ਇਹਨਾਂ 'ਚ, ਇਹ ਰਸਨਾ ਕਦੇ ਵੀ ਮਾੜਾ ਨਹੀਂ ਬੋਲੇਗੀ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਉਹੀਓ ਸਹਾਈ ਬਣਦਾ ਹੈ ਜੀ, ਕਿਉਂਕਿ ਉਹਦੇ ਹੱਥ 'ਚ ਪਾਵਰ ਹੈ ਸਾਰੀ। ਜੇ ਅਸੀਂ ਵਿਕਾਰਾਂ ਤੋਂ ਦੂਰ ਹੋਣਾ ਹੈ, ਮੋਹ ਮਾਇਆ ਤੋਂ ਦੂਰ ਹੋਣਾ ਹੈ, ਜੇ ਇਹਨਾਂ ਰੋਗਾਂ ਨੂੰ ਦੂਰ ਕਰਨਾ ਹੈ, ਤੇ ਗੁਰੂ ਸਾਹਿਬ ਜੀ ਕਹਿੰਦੇ ਸਾਰੀ ਪਾਵਰ, ਇਹ ਸਾਰੀ ਤਾਕਤ ਉਹਦੇ ਹੱਥ ਵਿੱਚ ਹੈ, ਗੁਰੂ ਦੇ ਕੋਲ ਹੈ। ਬਸ ਗੁਰੂ ਕੋਲ ਆ ਕੇ ਜੁੜੀਏ ਅਸੀਂ, ਨਾਮ ਦੇ ਨਾਲ ਜੁੜੀਏ, ਫਿਰ ਸਾਰੇ ਹੱਲ ਹੋ ਜਾਂਦੇ। ਇਸ ਲਈ ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਮੈਂ ਰਹਿਮਤ ਕੀਤੀ ਹੈ। ਸਾਹਿਬ ਜੀ ਕਹਿੰਦੇ ਸਭ ਹੱਲ ਹੋ ਜਾਂਦੇ ਨੇ, ਅੰਦਰ ਆਤਮਿਕ ਤੌਰ ਤੇ ਬੇਅੰਤ ਤਾਕਤ ਭਰੀ ਜਾਂਦੀ ਹੈ, ਪਰ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ, ਗੁਰੂ ਦੇ ਨਾਮ ਨਾਲ ਜੁੜਾਂਗੇ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਜਨਮਾਂ ਜਨਮਾਂ ਦੀ ਮੈਲ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ 1-2 ਮਿੰਟ ਆਪਾਂ ਨਾਮ ਸਿਮਰਨ ਨਾਲ ਫਿਰ ਸਮਾਪਤੀ ਕਰਨੀ ਹੈ ਜੀ।